ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਲੋਕਾਂ ਦੀ ਸੁਰੱਖਿਆ ਨੂੰ ਧਿਆਨ 'ਚ ਰੱਖਦੇ ਹੋਏ ਅਤੇ ਸਰਹੱਦੋਂ ਪਾਰ ਨਸ਼ਿਆਂ ਦੀ ਤਸਕਰੀ ਨੂੰ ਰੋਕਣ ਲਈ ਪਾਕਿਸਤਾਨ ਨਾਲ ਲੱਗਦੀ ਪੰਜ ਸੌ ਤਰਵੰਜਾ ਕਿਲੋਮੀਟਰ ਸਰਹੱਦ ਤੇ ਐਂਟੀ ਡਰੋਨ ਸਿਸਟਮ ਤਾਇਨਾਤ ਕੀਤਾ ਗਿਆ ਹੈ। ਹੁਣ ਸਮਾਜ ਵਿਰੋਧੀ ਅਨਸਰਾਂ ਤੇ ਬਾਜ਼ ਅੱਖ ਨਜ਼ਰ ਰੱਖੇਗੀ। ਆਪਣੀ ਰਾਖੀ ਲਈ ਆਪਣਾ ਐਂਟੀ ਡਰੋਨ ਸਿਸਟਮ ਤਾਇਨਾਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਅਜਿਹਾ ਸੂਬਾ ਹੈ। ਹੁਣ ਸਰਹੱਦ ਤੇ ਹੋਣ ਵਾਲੀ ਹਰ ਗਤੀਵਿਧੀ ਤੇ ਨਜ਼ਰ ਰੱਖੀ ਜਾਵੇਗੀ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਤੇ ਤੁਰੰਤ ਕਾਰਵਾਈ ਕੀਤੀ ਜਾ ਸਕੇਗੀ।
ਬੜੀ ਲੋੜ ਸੀ, ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿੱਥੇ ਐਂਟੀ ਡਰੋਨ ਸਿਸਟਮ। ਪੰਜ ਸੌ ਬੱਤੀ ਕਿਲੋਮੀਟਰ ਸਾਡਾ ਬਾਰਡਰ ਹੈ ਪਾਕਿਸਤਾਨ ਦੇ ਨਾਲ, ਔਰ ਇਹਦੇ ਨਾਲ ਬਹੁਤ ਸਾਰੀਆਂ ਪੰਜਾਬ ਪੁਲਿਸ ਨੂੰ ਬਹੁਤ ਇੱਕ ਟੈਕਨੋਲੋਜੀ ਦੀ ਅੱਖ ਮਿਲੂਗੀ ਜੋ ਦਿਨ ਰਾਤ ਇਹੋ ਜਿਹੀਆਂ ਐਕਟੀਵਿਟੀਆਂ ਤੇ ਨਜ਼ਰ ਰੱਖੂਗੀ, ਤੇ ਪੰਜ ਸੌ ਬੱਤੀ ਕਿਲੋਮੀਟਰ ਬਾਰਡਰ ਏਰੀਏ ਨੂੰ ਸੁਰੱਖਿਅਤ ਰੱਖਣ ਲਈ ਨਸ਼ਿਆਂ ਤੋਂ, ਨਜਾਇਜ਼ ਹਥਿਆਰਾਂ ਤੋਂ ਇਹ ਬਹੁਤ ਵੱਡਾ ਕਦਮ ਹੈ ਇੱਕ ਪੰਜਾਬ ਸਰਕਾਰ ਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainik savera ਟੀਵੀ ਔਰ ਮੈਂ ਹਾਂ ਸ਼ਿਵਾਨੀ। Savera Gadgets ਦੇ ਨਵੇਂ ਐਪੀਸੋਡ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਦਾ ਜਿਹੜਾ ਐਪੀਸੋਡ ਹੈ, ਬਹੁਤ ਹੀ ਖਾਸ ਹੋਣ ਵਾਲਾ ਹੈ, ਕਿਉਂਕਿ ਆਪਾਂ ਪਹੁੰਚੇ ਹੋਏ ਹਾਂ ਜੇਡੀ ਕਮਿਊਨੀਕੇਸ਼ਨਸ ਔਰ ਸਾਡੇ ਨਾਲ ਮੌਜੂਦ ਨੇ ਮਿਸਟਰ ਰਾਜੀਵ ਦੁੱਗਲ ਜੀ। ਬਹੁਤ-ਬਹੁਤ ਸਵਾਗਤ ਹੈ ਸਰ ਪਹਿਲਾਂ ਤਾਂ ਤੁਹਾਡਾ।
ਪਹਿਲਾਂ ਤੇ ਨਮਸਕਾਰ dainik savera ਟੀਵੀ, dainik savera ਉਹ ਸਵੇਰਾ ਜਿਹੜਾ ਹਰ ਜੋ ਕਿ ਅੱਜ dainik savera ਦੇਖਦੇ ਦਰਸ਼ਕ ਨੇ, ਉਹਨਾਂ ਨੂੰ ਰੋਜ਼ ਇੱਕ ਨਵਾਂ ਸਵੇਰਾ ਮਿਲਦਾ ਆ। ਤੇ ਪਹਿਲਾਂ ਤੇ ਤੁਹਾਡਾ ਜਿਹੜੀ ਕਮਿਊਨੀਕੇਸ਼ਨ ਮਾਡਲ ਟਾਊਨ ਆਉਣ ਤੇ ਧੰਨਵਾਦ ਕਰਦੇ ਆ। ਜਿਹੜੇ ਸਰੋਤੇ ਤੁਹਾਨੂੰ ਦੇਖ ਰਹੇ ਨੇ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਆ। ਤੇ ਹੁਣ ਤੁਸੀਂ ਸਾਡੇ ਅੱਜ ਦੁਬਾਰ ਆਏ ਜੇ, ਠੀਕ ਹੈ, ਸਾਡੀ ਜਿਹੜੀ ਆ ਉਹ ਕੀ ਕਹਿੰਦੇ ਧਰਤੀ ਨੂੰ ਭਾਗ, ਸਾਡੀ ਧਰਤੀ ਨੂੰ ਭਾਗ ਲਾਉਣ ਆਏ ਜੇ dainik savera ਤੋਂ। ਤੇ ਜੋ ਜੋ ਤੁਸੀਂ ਪੁੱਛੀ ਜਾਓਗੇ, ਮੈਂ ਤੁਹਾਨੂੰ ਦੱਸੀ ਜਾਣਾ ਹੈਗਾ ਆ। ਤੇ ਸੱਚ ਦੱਸਣਾ ਤੇ ਸੁੱਚ ਦੱਸਣਾ ਆ, ਲੋਕਾਂ ਵਾਂਗੂ ਝੂਠ ਨਹੀਂ ਬੋਲਣਾ कि हम ये करते हैं, हम वो करते हैं, हम पाँच हज़ार के पचास गिफ्ट देंगे, साठ गिफ्ट देंगे। देंगे कहाँ से, कहाँ से देंगे? आप ही की जेब काट कर देंगे वो, अपने पल्ले से कोई कुछ नहीं देता। अब बोलिए आप।
ਜਿਵੇਂ ਕਿ ਸਰ ਦੀ ਹਮੇਸ਼ਾ ਆਪਾਂ ਦੇਖਦੇ ਹਾਂ ਸ਼ਾਪ ਤੇ ਵੱਖਰੇ ਵੱਖਰੇ ਸਟਾਈਲਿਸ਼ ਗੈਜਟਸ ਹੁੰਦੇ ਨੇ, ਮੋਬਾਈਲਸ ਹੁੰਦੇ ਨੇ ਔਰ ਕਲੈਕਸ਼ਨਸ ਜਿਹੜੀ ਹੈਗੀ ਉਹਦੇ ਵਿੱਚ ਕੋਈ ਵੀ ਕਮੀ ਨਹੀਂ ਹੈਗੀ ਹੈ। ਸੋ ਅੱਜ ਆਪਾਂ ਜਾਨਣਾ ਚਾਹਾਂਗੇ ਸਰ ਕੋਲੋਂ, ਸਰ ਕਿਹੜੇ ਗੈਜਟ ਨਾਲ ਸਾਨੂੰ ਤੁਸੀਂ ਇੰਟਰੋਡਿਊਸ ਕਰਵਾਉਣ ਚਾਹ ਰਹੇ ਸਾਡੀ ਇਸ ਸ਼ੋਅ ਵਿੱਚ?
ਮੈਂ ਅੱਜ ਜੋ ਕਿ earbuds ਦੀ ਆਪਾਂ ਗੱਲ ਕਰਨੇ ਆ, ਅੱਜ ਦੀ ਜਨਰੇਸ਼ਨ ਦੀ ਗੱਲ ਕਰਦੇ ਆ। ਜੇ ਅੱਜ ਤੋਂ ਸੱਤ ਸਾਲ ਪਹਿਲਾਂ ਜਾਂਦੇ ਸੀ, ਏਅਰਪੋਰਟ ਵਨ ਆਉਂਦਾ ਸੀ, ਫਿਰ ਹੋਇਆ ਏਅਰਪੋਰਟ ਟੂ ਆ ਗਿਆ, ਫਿਰ ਏਅਰਪੋਰਟ ਥ੍ਰੀ ਆ ਗਿਆ, ਫਿਰ ਏਅਰਪੋਰਟ ਪ੍ਰੋ ਟੂ ਆ ਗਿਆ, ਫਿਰ ਥ੍ਰੀ ਆ ਗਿਆ, ਫਿਰ ਫੋਰ ਆ ਗਿਆ, ਫੋਰ ਪ੍ਰੋ ਆ ਗਿਆ। ਠੀਕ ਹੈ, ਜਿੱਦਾਂ ਜਿੱਦਾਂ ਅੱਜ ਦੀ ਜਨਰੇਸ਼ਨ ਦੀ ਜੋ ਜੋ ਡਿਮਾਂਡ ਆ, ਜੋ ਜੋ ਉਹ ਔਨਲਾਈਨ 'ਤੇ ਦੇਖਦੇ ਹੈਗੇ ਨੇ, ਉੱਦਾਂ ਦੀਆਂ ਚੀਜ਼ਾਂ ਦੀ ਡਿਮਾਂਡ ਕਰਦੇ ਆ। ਉਹ ਜੋ ਚੀਜ਼ਾਂ ਹਨ, ਤੁਹਾਨੂੰ ਜਿਹੜੀ ਕਮਿਊਨੀਕੇਸ਼ਨ 'ਤੇ ਮਿਲਦੀਆਂ ਹਨ। ਪਹਿਲਾਂ ਸਾਨੂੰ ਖੁਦ ਨਹੀਂ ਸੀ ਪਤਾ ਹੁੰਦਾ ਕਿ ਨਾਇਸ ਕੈਂਸਲੇਸ਼ਨ ਕੀ ਹੈਗੀ ਆ। ਜਦੋਂ ਟੂ ਆਉਂਦਾ ਸੀਗਾ, ਸਿੱਧਾ ਲਗਾ ਲਈਦਾ ਸੀ, ਹੈਲੋ ਕਰ ਲਈ ਸੀ ਸੀਗੀ। ਫਿਰ ਥ੍ਰੀ ਆ ਗਿਆ, ਸਿੱਧਾ ਲਗਾ ਲਿਆ। ਫਿਰ ਆ ਗਿਆ ਨੋਇਸ ਕੈਂਸਲੇਸ਼ਨ। ਮੈਂ ਕਿਹਾ ਇਹ ਹੈ ਕਿਹੜੀ ਬਲਾ ਆ ਨੋਇਸ ਕੈਂਸਲੇਸ਼ਨ? ਫਿਰ ਜਦੋਂ ਪਤਾ ਲੱਗਾ ਕਿ ਜਦੋਂ ਤੁਸੀਂ ਇਹਨੂੰ ਕੰਨਾਂ 'ਚ ਲਾ ਲੈਂਦੇ ਜੇ ਦੋਨਾਂ 'ਚ, ਤੇ ਤੁਹਾਨੂੰ ਜਿਹੜਾ ਬਾਹਰ ਵਾਲਾ ਸ਼ੋਰ ਸ਼ਾਰ ਨਹੀਂ ਸੁਣਦਾ, ਉਹਨੂੰ ਕਹਿ ਦਿੰਦੇ ਆ ਅੰਗਰੇਜ਼ੀ 'ਚ ਨੋਇਸ ਕੈਂਸਲੇਸ਼ਨ। ਠੀਕ ਹੈ, ਔਰ ਮੈਂ ਇੱਦਾਂ ਹੀ ਜਦੋਂ marshall ਦੀ ਆਪਾਂ ਗੱਲ ਕਰਦੇ ਹਾਂ, marshall 'ਚ ਵੀ ਦੋ ਅੱਜ ਦੀ ਡੇਟ 'ਚ ਆਉਂਦੇ ਨੇ। ਇੱਕ ਨੋਇਸ ਕੈਂਸਲੇਸ਼ਨ ਵਾਲਾ ਆਉਂਦਾ ਆ, ਇੱਕ ਨੋਇਸ ਕੈਂਸਲੇਸ਼ਨ ਤੋਂ ਬਿਨਾਂ ਆਉਂਦਾ ਆ। ਇੱਕ ਉਹ ਆਉਂਦਾ ਜਿਹਦੇ ਨਾਲ ਤੁਹਾਡੀ ਆਵਾਜ਼ ਅੰਦਰ ਨਾ ਇੱਧਰ ਆਂਢੀ ਗੁਆਂਢੀ ਦੀ ਸੁਣੇ ਤੁਹਾਨੂੰ, ਅਤੇ ਦੂਸਰਾ ਹੈਗਾ ਆ ਕਿ ਬਾਹਰ ਦਾ ਵੀ ਸੁਣੀ ਜਾਂਦਾ ਅਤੇ ਤੁਹਾਨੂੰ ਆਪਣਾ ਵੀ ਸੁਣੀ ਜਾਂਦਾ ਹੈਗਾ ਆ। ਠੀਕ ਹੈ, ਇੱਦਾਂ ਹੀ ਅਸੀਂ ਗੱਲ ਕਰਦੇ ਹਾਂ ਸੈਮਸੰਗ ਦੇ ਬ੍ਰੈਂਡ ਦੀ। ਸੈਮਸੰਗ ਦੇ ਬ੍ਰੈਂਡ 'ਚ ਵੀ ਇੱਦਾਂ ਹੀ ਆ। ਪਹਿਲਾਂ ਮੈਂ ਇੱਦਾਂ ਹੀ ਆਉਂਦਾ ਸੀ, ਹੁਣ ਕੰਪੀਟੀਸ਼ਨ ਕਰਕੇ, ਅੱਜ ਦੀ ਜਨਰੇਸ਼ਨ ਕਰਕੇ ਜੋ ਹੈ ਉਹ ਹੁਣ ਆ ਜਿਹੜਾ ਨਵਾਂ ਆਇਆ ਹੈਗਾ ਗਲੈਕਸੀ ਬਰਡਸ ਥ੍ਰੀ ਪ੍ਰੋ ਆ ਗਿਆ। ਹੁਣ ਪ੍ਰੋ ਵੀ ਆ ਗਿਆ ਜੀ। ਦੇਖੋ, ਗੱਲ ਕਰਦੇ ਹਾਂ, ਹੁਣ ਬੰਦੇ ਜਿਹੜੇ ਪੰਜਾਬੀ ਬੰਦੇ ਹੁੰਦੇ ਆ, ਉਹ ਕਹਿੰਦੇ ਯਾਰ ਅਸੀਂ ਤਾਂ ਕੰਨ 'ਚ ਲਾਉਣਾ, ਹੁਣ ਪ੍ਰੋ ਆ ਗਿਆ, ਏਅਰ ਆ ਗਿਆ, ਇਹਦੇ ਬਾਰੇ ਪਹਿਲਾਂ ਸਾਨੂੰ ਦੱਸੋ। ਉਹਨਾਂ ਨੂੰ ਫਿਰ ਦੱਸੀਦਾ ਆ। ਔਰ ਤੁਹਾਡਾ ਵੀ ਇਹ ਜੋ ਬਹੁਤ ਵਧੀਆ ਐਪੀਸੋਡ ਹੈ, ਜੋ dainik savera ਦੁਆਰਾ ਲੋਕਾਂ ਨੂੰ ਜਾਗਰੂਕ ਕੀਤਾ ਜਾਂਦਾ ਆ ਕਿ ਮਾਰਕੀਟ 'ਚ ਇਹ ਚੀਜ਼ਾਂ ਆ ਗਈਆਂ ਹੈਗੀਆਂ ਨੇ। ਔਰ ਇੱਕ ਚੀਜ਼ ਮੈਂ ਆਪ ਜੀ ਦੇ ਮਾਧਿਅਮ ਦੁਆਰਾ ਦੱਸਣਾ ਚਾਹੁੰਦਾ, dainik savera ਦੇ ਮਾਧਿਅਮ ਦੁਆਰਾ ਪਬਲਿਕ ਨੂੰ, ਅੱਜ ਦੀ ਜਨਰੇਸ਼ਨ ਨੂੰ, ਠੀਕ ਹੈ, ਕੀ ਹੈ ਕਿ ਇੱਕ ਲੋਕ ਐਡ ਚਲਾ ਦਿੰਦੇ ਆ ਕਿ ਪੰਦਰਾਂ ਸੌ ਰੁਪਏ ਦਾ marshall ਦਾ ਸਪੀਕਰ ਲੈ ਲਓ। ਕੁਛ ਲੋਕਾਂ ਨੂੰ ਨਹੀਂ ਪਤਾ ਹੁੰਦਾ, ਠੀਕ ਹੈ, ਹੁੰਦਾ ਇੱਕ ਅੱਧੇ ਵਿੱਚ ਸਪੈਲਿੰਗ 'ਚ ਹੀ ਮਿਸਟੇਕ ਹੁੰਦੀ ਹੈ। ਠੀਕ ਹੈ, ਲੋਕ ਲੈ ਜਾਂਦੇ ਨੇ, ਲੋਕ ਕਹਿ ਦਿੰਦੇ ਸਾਡਾ ਕੋਰੀਅਰ ਲਗਵਾ ਦਿਓ, ਸਾਨੂੰ ਔਨਲਾਈਨ ਭੇਜ ਦਿਓ। ਉਹਦੇ ਬਾਅਦ ਕੀ ਹੁੰਦਾ ਹੈ ਕਿ ਉਹ ਝਗੜਾ ਹੁੰਦਾ ਆ। ਮੈਂ ਤਾਂ ਆਪ ਜੀ ਦੇ ਮਾਧਿਅਮ ਦੁਆਰਾ, dainik savera ਦੇ ਮਾਧਿਅਮ ਦੁਆਰਾ ਇੱਕ ਜੋ ਪਬਲਿਕ ਨੂੰ ਵੀ ਇੱਕ ਸੁਨੇਹਾ ਇਹ ਭੇਜਣਾ ਚਾਹੁੰਦਾ ਹਾਂ, ਠੀਕ ਹੈ, ਆਪਣੇ ਨਜ਼ਦੀਕੀ ਡੀਲਰ ਕੋਲੋਂ ਚੀਜ਼ ਲੈਣੀ ਚਾਹੀਦੀ ਹੈ, ਜਿਹੜਾ ਤੁਹਾਡੇ ਲਈ ਹਮੇਸ਼ਾ ਖੜ੍ਹਾ ਹੁੰਦਾ ਆ। ਜਿਹੜੀ ਕਮਿਊਨੀਕੇਸ਼ਨ ਸਵੇਰੇ ਸਾਢੇ ਅੱਠ ਵਜੇ ਖੁੱਲ੍ਹਦਾ ਆ, ਰਾਤੀ ਸਾਢੇ ਨੌ ਵਜੇ ਬੰਦ ਹੁੰਦਾ ਆ, ਅਤੇ ਅਸੀਂ ਇੱਕ ਛੱਤ ਦੇ ਥੱਲੇ ਹਰ ਇੱਕ ਚੀਜ਼ ਦਿੰਦੇ ਹਾਂ, ਚਾਹੇ ਐਕਸੈਸਰੀ ਦੀ ਇੱਕ ਅਸੀਂ ਵਾਇਰ ਕਹਿ ਲਈਏ, ਵਾਇਰ, ਅਡੋਪਟਰ, ਗੈਜਟਸ, ਆਲ ਗੈਜਟਸ ਜੋ ਮਿਲਦੀਆਂ ਆ, ਬ੍ਰਾਂਡਡ ਮਿਲਦਾ ਹੈਗਾ ਆ। ਅਸੀਂ ਕੋਈ ਵੀ ਚੀਜ਼ ਜਿਹੜੀ ਆ ਉਹ ਫੇਕ ਨਹੀਂ ਦਿੰਦੇ ਔਰ ਕਸਟਮਰ ਨੂੰ ਵਾਰੰਟੀ ਨਹੀਂ, ਗਰੰਟੀ ਦੇਤੇ ਹੈ। ਵਾਰੰਟੀ ਹੈ ਕਿ ਰਿਪੇਅਰ ਹੋਣਾ, ਗਰੰਟੀ ਹੈ ਕਿ ਹੈਂਡ ਟੂ ਹੈਂਡ ਤੁਹਾਨੂੰ ਰਿਪਲੇਸ ਕਰਕੇ ਦੇਣਾ ਆ। ਕੁਛ ਬ੍ਰਾਂਡ ਇੱਦਾਂ ਦੇ ਹੈਗੇ ਨੇ, ਠੀਕ ਹੈ। ਬਾਕੀ ਜਿਹੜੀ ਹੈ ਗੱਲ ਕਰਦੇ ਆ, ਜਿਹੜੇ ਆਨਲਾਈਨ ਪ੍ਰੋਡਕਟ ਹੈਗੇ ਨੇ ਮੈਡਮ, ਉਹਨਾਂ ਦੇ ਲਈ ਸਰਵਿਸ ਸੈਂਟਰ 'ਚ ਬੜੀਆਂ ਦਿੱਕਤਾਂ ਪਰੇਸ਼ਾਨੀਆਂ ਆਉਂਦੀਆਂ ਹੈਗੀਆਂ ਨੇ। ਜੋ ਤੁਸੀਂ ਆਪਣੇ ਡੀਲਰ ਦੇ ਕੋਲੋਂ ਚੀਜ਼ ਲੈਂਦੇ ਜੇ, ਜੋ ਚੀਜ਼ ਤੁਸੀਂ ਜਿਹੜੀ ਕਮਿਊਨੀਕੇਸ਼ਨ ਤੋਂ ਲੈਂਦੇ ਜੇ, ਉਹ ਚੀਜ਼ ਦੀ ਤੁਹਾਨੂੰ ਵਾਰੰਟੀ ਨਹੀਂ, ਗਰੰਟੀ ਦੇਈਦੀ ਅਸੀਂ, ਠੀਕ ਹੈ।
ਪਿਓਰਿਟੀ ਦੇ ਨਾਲ ਅ, ਜਾਣਿਆ ਜਾਂਦਾ ਹੈ ਬੇਸਿਕਲੀ, ਹੈ ਨਾ?
ਦੇਖੋ, ਉਹਦੇ 'ਚ ਕੀ ਹੁੰਦਾ ਆ, ਪ੍ਰਾਇਓਰਟੀ ਦੇ ਨਾਲ ਜਿਹੜੀ ਚੀਜ਼ ਹੈਗੀ, ਆਪਾਂ ਕਹਿੰਦੇ ਆ ਕਿ ਚੰਗੀ ਚੀਜ਼, ਦੇਸੀ ਘਿਓ ਤੇ ਦੇਸੀ ਘਿਓ ਹੀ ਆ, ਠੀਕ ਹੈ। ਵੇਰਕਾ ਅੱਜ ਵੀ ਲੋਕ ਵੇਰਕਾ ਹੀ ਕਹਿੰਦੇ ਨੇ। ਜੇ ਅੱਜ ਇਸ ਨਿਮਾਣੇ ਦਾ ਨਾਮ ਆਪ ਜੀ ਦੀ ਦੁਆਵਾਂ ਦੇ ਨਾਲ, ਪਬਲਿਕ ਦੀ ਦੁਆਵਾਂ ਦੇ ਨਾਲ ਬਣਿਆ ਆ, ਠੀਕ ਹੈ। ਔਰ ਕਿਉਂ ਬਣਿਆ ਆ? ਐਸੇ ਕਰਕੇ ਬਣਿਆ ਆ, ਚੰਗੀ ਚੀਜ਼ ਦਿਖਾਵਾਂਗੇ, ਚੰਗੀ ਚੀਜ਼ ਦੇਵਾਂਗੇ, ਮਾਰਜਨ ਹਰ ਇੱਕ ਨੇ ਲੈਣਾ ਹੈਗਾ ਆ। ਕੋਈ ਇਹ ਆ ਕਿ ਕਿਸੇ ਚੀਜ਼ ਤੋਂ ਪੰਜ ਸੌ ਕਮਾਉਂਦਾ ਆ, ਅਸੀਂ ਉਸ ਚੀਜ਼ 'ਚੋਂ ਸੌ ਕਮਾਉਂਦੇ ਹਾਂ। ਸੌ ਦੇ ਨਾਲ ਸਾਡੇ ਕੋਲ ਦਸ ਕਸਟਮਰ ਆ ਜਾਂਦੇ ਆ। ਜਿਹੜਾ ਪੰਜ ਸੌ ਕਮਾਉਂਦਾ ਆ, ਉਹਦੇ ਕੋਲ ਇੱਕ ਕਸਟਮਰ ਹੁੰਦਾ ਆ। ਦਸਾਂ ਨੇ ਅੱਗੇ ਦਸਾਂ ਨੂੰ ਜਾ ਕੇ ਦੱਸਣਾ ਹੁੰਦਾ ਆ। ਮਾਰਕੀਟ 'ਚ ਬਹੁਤ ਹੀ ਜ਼ਿਆਦਾ ਜੋ ਸ਼ਿਵਾਨੀ ਮੈਡਮ ਗੰਦ ਪੈ ਚੁੱਕਿਆ, ਪੰਜਾਬੀ ਦੇ ਵਿੱਚ ਕਹਿਣਾ, ਠੀਕ ਹੈ। ਇੱਕ ਦੋ ਦੁਕਾਨਦਾਰ ਇੱਦਾਂ ਦੇ ਹੈਗੇ ਨੇ, ਨਾਮ ਕੀ ਲੈਣਾ ਆ, ਆਪ ਜੀ ਨੂੰ ਸਭ ਦਾ ਪਤਾ ਆ, ਠੀਕ ਹੈ। ਲਓ ਜੀ, ਤੁਸੀਂ ਇੱਥੋਂ ਫੋਨ ਲੈ ਕੇ ਜਾਓ ਜੀ, ਮੈਂ ਪੰਜ ਹਜ਼ਾਰ ਰੁਪਇਆ ਦਿੰਦਾ, ਦਸ ਹਜ਼ਾਰ ਰੁਪਇਆ ਦਿੰਦਾ। ਉਹ ਯਾਰ ਭਲੇ ਮਾਨਸਾ, ਮੈਂ ਉਹਨੂੰ ਕਹਿੰਦਾ ਕਿ ਤੈਨੂੰ ਫੋਨ 'ਚੋਂ ਪੰਜ ਸੌ ਰੁਪਈਆ ਬਚਦਾ ਆ, ਤੂੰ ਪੰਜ ਸੌ ਪੰਜ ਹਜ਼ਾਰ ਰੁਪਇਆ ਕਾਹਦਾ ਦੇ ਦੇਣਾ ਆ? ਠੀਕ ਹੈ, ਤੂੰ ਰਾਜਾ ਜੈ ਮਾਤਾ ਵਾਲੀ ਦਾ ਤਾਂ ਹੈ ਨਹੀਂ ਹੈਗਾ, ਠੀਕ ਹੈ। ਨਾ ਤਾਂ ਤੇਰੇ ਭਾਪੇ ਦੀ ਕੋਈ ਖਾਣ ਲੱਗੀ ਹੈ ਅਤੇ ਨਾ ਕੋਈ ਖੇਤ ਲੱਗਾ ਆ ਕਿ ਰੋਜ਼ ਗੰਨਿਆਂ ਵਾਂਗੂ ਪੱਟ ਲਿਆਈਏ ਅਤੇ ਲੋਕਾਂ 'ਚ ਵੰਡ ਦਈਏ। ਇਸ ਕਰਕੇ ਮੈਂ ਆਪ ਦੇ ਦੁਆਰਾ ਪਬਲਿਕ ਨੂੰ ਅਵੇਅਰ ਕਰਨਾ ਚਾਹੁੰਦਾ, ਇਹ ਜੋ ਲੋਕ ਗਿਫਟ ਦਿੰਦੇ ਹਨ, ਇਹ ਤੁਹਾਡੀ ਹੀ ਜੇਬ ਦੇ ਉੱਪਰ ਡਾਕਾ ਮਾਰ ਕੇ ਦਿੰਦੇ ਹਨ। ਇਹ ਦਸ, ਵੀਹ, ਪੰਜਾਹ ਨਹੀਂ, ਸੌ ਪਰਸੈਂਟ ਇਸ ਚੀਜ਼ ਦੀ ਰਾਜੀਵ ਦੁੱਗਲ ਜਿਹੜੀ ਕਮਿਊਨੀਕੇਸ਼ਨ ਵਾਲਾ ਪੁਸ਼ਟੀ ਕਰਦਾ ਆ। ਇਹ ਜੋ ਲੋਕ ਹੈ, ਇਹਨਾਂ ਤੋਂ ਬਚੋ, ਇਹਨਾਂ ਤੋਂ ਸਾਵਧਾਨ ਰਹੋ। ਇਹ ਲੋਕ ਜਿਹੜੀ ਦੁਕਾਨ 'ਤੇ ਜਾ ਕੇ ਤੁਸੀਂ ਫਾਈਨਾਂਸ ਕਰਾਉਂਦੇ ਜੇ, ਉਹਨਾਂ ਲੋਕਾਂ ਦੇ ਕੋਲ ਪਹਿਲਾਂ ਉਹਦੀ ਪੂਰੀ ਜਾਣਕਾਰੀ ਲਓ, ਕਰਦੇ ਕੀ ਨੇ। ਬੜੇ ਕਸਟਮਰ ਆਉਂਦੇ ਨੇ ਮੈਡਮ, ਠੀਕ ਹੈ। ਐਜ਼ ਏ ਪ੍ਰਧਾਨ, ਐਜ਼ ਏ ਤੁਹਾਡਾ ਵੀਰ, ਐਜ਼ ਏ ਇੱਕ ਦੁਕਾਨਦਾਰ, ਐਜ਼ ਏ ਇੱਕ ਸੋਸ਼ਲ ਵਰਕਰ, ਅਸੀਂ ਕਸਟਮਰ ਨੂੰ ਜਿਹੜਾ ਆ ਚੰਗਾ ਦਿਖਾਈਦਾ, ਚੰਗਾ ਦਈਦਾ ਆ। ਅਤੇ ਗੱਲ ਕਰਦੇ ਸੀ, ਤੁਹਾਡਾ ਜਿਹੜੀ ਕਮਿਊਨੀਕੇਸ਼ਨ ਹੈ ਅਤੇ ਤੁਹਾਡੇ ਹੀ ਬ੍ਰੈਂਡ ਹਨ, ਮਾਰਜਨ ਬਹੁਤ ਘੱਟ ਲਈਦਾ ਆ ਔਰ ਚੰਗਾ ਸੌਦਾ ਦਈਦਾ ਆ। ਚਾਹੇ ਤੁਸੀਂ ਸੈਮਸੰਗ ਦੇ ਬਰਡਸ ਲਓ, ਚਾਹੇ ਤੁਸੀਂ ਐਪਲ ਦੇ ਬਰਡਸ ਲਓ ਅਤੇ ਚਾਹੇ ਤੁਸੀਂ marshall ਦੇ ਬਰਡਸ ਲਓ, ਲਓ ਚਾਹੇ ਨੋਇਸ ਕੈਂਸਲੇਸ਼ਨ ਅਤੇ ਲਓ ਚਾਹੇ ਦੂਸਰੇ, ਔਰ ਚੀਜ਼ ਚੰਗੀ ਲੈਣੀ ਆ ਅਤੇ ਆਪਣਾ ਜਿਹੜੀ ਕਮਿਊਨੀਕੇਸ਼ਨ, ਤੁਹਾਡਾ ਜਿਹੜੀ ਕਮਿਊਨੀਕੇਸ਼ਨ, ਜਿਹੜਾ ਆ ਕੇ ਕਹੇਗਾ ਮੈਂ dainik savera ਟੀਵੀ ਦੇਖ ਕੇ ਆਇਆ ਆ, ਉਹਦੇ ਲਈ ਇੱਕ ਅੱਧਾ ਉਪਹਾਰ ਦੇਵਾਂਗਾ ਵੈਸੇ ਹੀ, ਚਾਹੇ ਉਹ ਕੁਛ ਲੈ ਕੇ ਵੀ ਨਾ ਜਾਵੇ, ਬਸ ਇੰਨੀ ਇੰਨੀ ਗੱਲ ਆ ਕੇ ਕਹਿ ਦੇ ਕਿ ਮੈਂ dainik savera ਦੇਖ ਕੇ ਆਇਆ। ਧੰਨਵਾਦ ਜੀ।
ਸੋ ਜਿਵੇਂ ਕਿ ਲੋਕਾਂ ਨੂੰ ਮੈਸੇਜ ਦੇ ਰਹੇ ਨੇ, ਅਵੇਅਰ ਵੀ ਕਰ ਰਹੇ ਨੇ ਔਰ ਬਹੁਤ ਵੱਡੀ ਗੱਲ ਕਹਿਤੀ ਉਹਨਾਂ ਨੇ ਕਿ ਸਭ ਤੋਂ ਪਹਿਲਾਂ ਤੇ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ ਕਿ ਤੁਸੀਂ ਕੀ ਚੀਜ਼ ਲੈ ਰਹੇ ਹੋ, ਕਿਸ ਪਰਸਨ ਕੋਲ ਜਾ ਕੇ ਲੈ ਰਹੇ ਹੋ, ਠੀਕ ਹੈ ਨਾ, ਜਿਵੇਂ ਸਰ ਨੇ ਦੱਸਿਆ।
ਯਾ
ਸਰ, ਤੁਹਾਡੇ ਨਾਲ ਗੱਲਬਾਤ ਕਰਾਂਗੇ, ਤੁਸੀਂ ਸਾਨੂੰ ਗੈਜਟ ਦੇ Features ਬਾਰੇ ਸਾਨੂੰ ਥੋੜ੍ਹਾ ਦੱਸੋ। ਏਅਰਪੋਡਸ ਬਾਰੇ ਬਹੁਤ ਸਾਰੇ ਲੋਕਾਂ ਨੂੰ ਇੱਦਾਂ ਦੇ ਵੀ ਹੈਗੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਹੈ ਕਿ ਇਹਦਾ ਯੂਜ਼ ਕੀ ਹੁੰਦਾ ਹੈ ਬੇਸਿਕਲੀ, ਹੈ ਨਾ ਵੀ? ਥੋੜ੍ਹਾ ਸਾਨੂੰ ਉਹਦੇ ਬਾਰੇ ਐਕਸਪਲੇਨ ਕਰੋ ਥੋੜ੍ਹਾ।
ਜਿੱਦਾਂ ਕਿ ਮੇਰੀਆਂ ਪਹਿਲਾਂ ਗੱਲਾਂ 'ਚ ਵੀ ਇੱਕ ਗੱਲ ਆ ਗਈ ਸੀਗੀ ਕਿ ਜਿੱਦਾਂ ਆਪਾਂ ਗੱਲ ਕਰ ਦਿੰਦੇ ਹਾਂ, marshall ਨੂੰ ਹੀ ਆਪਾਂ ਲੈ ਲੈਂਦੇ ਹਾਂ, ਇਹ ਹੈਗਾ ਆ ਮਾਈਨਰ ਫੋਰ, ਠੀਕ ਹੈ। ਮਾਈਨਰ ਫੋਰ ਅਸੀਂ ਜਦੋਂ ਇਹਨੂੰ ਆਪਣੇ ਏਅਰ 'ਚ ਲਗਾਉਂਦੇ ਹਾਂ, ਪਲੱਗ ਇਨ ਕਰਦੇ ਹੈਗੇ ਆ ਏਅਰ 'ਚ, ਠੀਕ ਹੈ। ਇਹਦੇ 'ਚ ਕੀ ਹੈ ਕਿ ਤੁਸੀਂ ਆਨੰਦ ਗਾਣੇ ਦਾ ਵੀ ਮਾਣ ਰਹੇ ਜੇ ਅਤੇ ਜਿਹੜੀਆਂ ਬਾਹਰੋਂ ਵੀ ਆਵਾਜ਼ਾਂ ਆਉਂਦੀਆਂ ਨੇ ਉਹ ਵੀ ਆਪ ਜੀ ਨੂੰ ਜੋ ਕਿ ਸੁਣਦੀਆਂ ਹਨ, ਠੀਕ ਹੈ। ਔਰ ਦੂਜੀ ਚੀਜ਼ ਕੀ ਹੈ, ਆਪਾਂ ਆਹ ਜਿਹੜੀ ਕਹਿ ਦਿੰਦੇ ਹਾਂ ਮੋਟਿਵ ਟੂ ਜਿਹੜਾ ਆ ਏ ਐਨ ਸੀ, ਠੀਕ ਹੈ, ਇਹ ਜੋ ਹੈ ਨੋਇਸ ਕੈਂਸਲੇਸ਼ਨ ਹੈ। ਇਹਨੂੰ ਆਪ ਜੀ ਦੇ ਏਅਰ ਦੇ ਵਿੱਚ ਜਦੋਂ ਇਹਨੂੰ ਪਲੱਗ ਕਰਾਂਗੇ, ਠੀਕ ਹੈ, ਤੇ ਤੁਹਾਨੂੰ ਸਮਝ ਲਓ ਕਿ ਤੁਸੀਂ ਇਸ ਦੁਨੀਆ 'ਚ ਨਹੀਂ ਹੈਗੇ, ਤੁਸੀਂ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਹੈਗੇ ਜੇ। ਜਾਂ ਤੁਸੀਂ ਮਤਲਬ ਕਹਿਣ ਦਾ ਰਿਲੈਕਸ ਇਹ ਨਹੀਂ ਕਿ ਰੱਬ ਹੀ ਰਿਲੈਕਸ ਕਰ ਦੇਵੇ। ਮੈਂ ਇੱਕ ਬੱਚਿਆਂ ਨੂੰ ਜ਼ਰੂਰ ਗੱਲ ਕਹਿਣਾ ਹੁੰਦਾ ਕਿ ਬੱਚੇ ਤੂੰ ਗੱਡੀ ਚਲਾ ਲੈਂਦਾ ਆ, ਜਿਹੜਾ ਬੱਚਾ ਗੱਡੀ ਚਲਾਉਂਦਾ ਆ, ਇਹ ਇੱਕ ਮਾਂ-ਬਾਪ ਨੂੰ ਇਹ ਵੀ ਸੁਨੇਹਾ ਦੇਣਾ ਜ਼ਰੂਰੀ ਹੈ ਕਿ ਅਸੀਂ ਆਪਣੀ ਚੀਜ਼ ਨੂੰ ਵੇਚਣ ਦੇ ਲਈ ਕਹਿ ਦਈਏ, ਠੀਕ ਹੈ। ਜਿਹੜਾ ਬੱਚਾ ਮੈਡਮ ਕੋਈ ਵੀ ਜਿਹੜਾ ਡਰਾਈਵ ਕਰਨੀ ਆ, ਉਹਦੇ 'ਚ ਤੁਸੀਂ ਏ ਐਨ ਸੀ ਜਿਹੜਾ ਆ ਯੂਜ਼ ਨਹੀਂ ਕਰਨਾ, ਤੁਹਾਨੂੰ ਇੱਧਰ ਉੱਧਰ ਦੀ ਚੀਜ਼ ਨਹੀਂ ਪਤਾ ਲੱਗੇਗੀ ਔਰ ਤੁਹਾਡਾ ਜਿਹੜਾ ਬ੍ਰੇਨ ਆ ਇੱਕਦਮ ਮਿਊਜ਼ਿਕ ਦੀ ਦੁਨੀਆ ਦੇ ਵਿੱਚ ਹੀ ਚਲਾ ਜਾਏਗਾ, ਠੀਕ ਹੈ ਨਾ। ਇਸ ਕਰਕੇ ਅਵੇਅਰ ਕਰਨਾ ਵੀ ਜ਼ਰੂਰੀ ਹੈ, ਪੈਸਾ ਹਰ ਚੀਜ਼ ਨਹੀਂ ਹੈਗੀ, ਠੀਕ ਹੈ।
ਸਰ ਨੇ ਬਹੁਤ ਵਧੀਆ ਗੱਲ ਦੱਸੀ ਹੈ, ਜਦੋਂ ਤੁਸੀਂ ਡਰਾਈਵ ਕਰਦੇ ਹੋ ਤੇ ਖਾਸ ਤੌਰ ਤੇ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਓ, ਠੀਕ ਹੈ।
ਧੰਨਵਾਦ, ਸਾਹਿਤ ਸ਼ੁਕਰੀਆ ਆਪ ਜੀ ਜਿਹੜੀ ਕਮਿਊਨੀਕੇਸ਼ਨ 'ਤੇ ਆਏ ਜੇ।
ਪ੍ਰਾਈਸ ਬਾਰੇ ਥੋੜ੍ਹਾ ਦੱਸ ਦਿਓ।
ਹਾਂ,
ਹਾਂਜੀ ਸਰ, ਇਹ ਕੋਸਟ ਬਾਰੇ ਥੋੜ੍ਹਾ ਦੱਸੋ।
ਕੋਸਟ ਮੈਮ ਇੱਦਾਂ ਹੁੰਦਾ ਹੈ ਕਿ ਜਿਹੜੀ ਨੋਇਸ ਕੈਂਸਲ ਕੈਂਸਲੇਸ਼ਨ ਹੈਗੀ ਆ, ਜਿੱਦਾਂ ਕੋਈ ਪ੍ਰੋਡਕਟ ਹੈਗਾ ਆ ਵੀਹ ਕੁ ਹਜ਼ਾਰ ਰੁਪਏ ਦੀ ਰੇਂਜ 'ਚ ਹੈਗਾ ਆ, ਠੀਕ ਹੈ, ਇਹਦੇ 'ਚੋਂ ਲੈਸ ਵੀ ਆਉਂਦੀ ਹੈ, ਲੈਸ ਕਰਕੇ ਆਫਰਸ ਕੱਢ ਕੇ ਆਪਣੀਆਂ ਜੋ ਵੀ ਹੁੰਦੀਆਂ ਨੇ, ਠੀਕ ਹੈ, ਸਤਾਰਾਂ ਕੁ ਹਜ਼ਾਰ ਦਾ ਕੋਸਟ ਕਰਦਾ ਹੈਗਾ ਆ, ਇੱਦਾਂ ਕਰਕੇ ਮਤਲਬ ਕਹਿੰਦਾ।
ਕਈ ਵਾਰ ਆਪਾਂ ਸ- ਦੇਖਦੇ ਹਾਂ ਕਿ ਕੰਨਾਂ ਨੂੰ ਨੁਕਸਾਨ ਵੀ ਪਹੁੰਚਦਾ ਹੈ ਜਦੋਂ ਆਪਾਂ ਲਗਾਤਾਰ ਅਗਰ ਇਸ ਨੂੰ ਲਗਾ ਕੇ ਰੱਖਦੇ ਹਾਂ ਕੁਝ, ਜਿਵੇਂ ਉਹਦੇ ਬਾਰੇ ਥੋੜ੍ਹਾ ਦੱਸੋ।
ਯਾ ਦੇਖੋ, ਕੋਈ ਵੀ ਚੀਜ਼ ਆ ਨਾ, ਜਦੋਂ ਅਸੀਂ ਲੋੜ ਤੋਂ ਵੱਧ ਉਸ ਚੀਜ਼ ਨੂੰ ਯੂਜ਼ ਕਰਾਂਗੇ, ਠੀਕ ਹੈ, ਉਹ ਕੋਈ ਨਾ ਕੋਈ ਦਿੱਕਤ ਅਤੇ ਪਰੇਸ਼ਾਨੀ ਦੇਵੇਗੀ। ਮੈਂ ਆਪ ਜੀ ਨੂੰ, ਆਪ ਜੀ ਨੇ ਮੈਨੂੰ ਇਹਦੇ ਬਾਰੇ ਕਿਹਾ ਹੈਗਾ ਆ, ਠੀਕ ਹੈ, ਇਹ ਚੀਜ਼ ਹੈਗੀ ਹੈ ਕਿ ਤੁਸੀਂ ਇੱਕ ਏਅਰ ਦੇ ਨਾਲ ਲਗਾਈ ਹੈਗੀ ਆ, ਠੀਕ ਹੈ, ਤੁਸੀਂ ਆਪਣੀ ਹੈਲੋ ਕਰ ਰਹੇ ਜੇ ਤੁਹਾਡੀ ਰਿਲੈਕਸੇਸ਼ਨ ਦੇ ਲਈ। ਜੇ ਤੁਸੀਂ ਕਹੋ ਕਿ ਦੋਨੇ ਲਗਾ ਕੇ ਅਤੇ ਮੈਂ ਸਾਰਾ ਦਿਨ ਕਮਲਿਆਂ ਵਾਂਗੂ ਤੁਰੀ ਜਾਵਾਂ ਤੁਰੀ ਜਾਵਾਂ, ਅਤੇ ਉਹ ਤੁਹਾਡੇ ਜਿਹੜੀ ਆਹ ਚੀਜ਼ ਹੈਗੀ ਹੈ ਨਾ, ਇਹ ਪੇਨ ਕਰੇਗੀ, ਆਹ ਕੈਪ ਜਿਹੜੀ ਹੈ ਪੇਨ ਕਰਨ ਲੱਗ ਪਏਗੀ। ਇਸ ਕਰਕੇ ਇਹਨੂੰ ਓਨਾ ਹੀ ਯੂਜ਼ ਕਰਨਾ ਚਾਹੀਦਾ ਹੈਗਾ ਆ ਜਿੰਨਾ ਕੁ ਲੱਗੇ ਕਿ ਅਸੀਂ ਇੱਧਰ ਮਜ਼ਾ ਲੈਂਦੇ ਲੈਂਦੇ ਆਪਣੇ ਕੰਨ ਹੀ ਗਵਾ ਬੈਠੀਏ, ਠੀਕ ਹੈ ਨਾ? ਇਸ ਕਰਕੇ ਤੁਹਾਡਾ ਇੱਥੇ ਆਉਣ 'ਤੇ ਧੰਨਵਾਦ, ਤੁਹਾਡਾ ਲੋਕਾਂ ਨੂੰ ਅਵੇਅਰ ਕਰਨ 'ਚ ਧੰਨਵਾਦ। ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਤੇ dainik savera ਹਮੇਸ਼ਾ ਹੀ ਬੁਲੰਦੀਆਂ 'ਤੇ ਰਹੇ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ। ਸਰ ਨੇ ਬਹੁਤ ਵਧੀਆ ਗੱਲ ਦੱਸੀ, ਲੋਕਾਂ ਨੂੰ ਅਵੇਅਰ ਵੀ ਕੀਤਾ ਹੈ। ਅ, ਹਮੇਸ਼ਾ ਵੀ ਆਪਾਂ ਕੋਈ ਵੀ ਜਦੋਂ ਗੈਜਟ ਲੈਂਦੇ ਹਾਂ, ਉਹਦਾ ਮਿਸਯੂਜ਼ ਨਹੀਂ ਕਰਨਾ ਚਾਹੀਦਾ, ਕਿਉਂਕਿ ਉਹਦੇ ਨਾਲ ਸਾਡੀ ਹੈਲਥ ਨੂੰ ਬਹੁਤ ਬਹੁਤ ਨੁਕਸਾਨ ਪਹੁੰਚਦਾ ਹੈ। ਸੋ ਜਿਵੇਂ ਗੱਲ ਕਰ ਰਹੇ ਸੀ ਇਸ marshall ਦੇ ਏਅਰਪੋਡਸ ਦੀ, ਜੇ ਤੁਸੀਂ ਵੀ ਇਸ ਨੂੰ ਖਰੀਦਣਾ ਚਾਹੁੰਦੇ ਹੋ, ਆਫਰਸ ਨਾਲ ਮਿਲ ਰਿਹਾ ਹੈ, ਜ਼ਰੂਰ ਖਰੀਦੋ, ਉਹ ਵੀ ਜੇਡੀ ਕਮਿਊਨੀਕੇਸ਼ਨਸ ਵਿੱਚ। ਸੋ ਆਪਾਂ ਫਿਰ ਹਾਜ਼ਰ ਹੋਵਾਂਗੇ Savera Gadgets ਦੇ ਨਵੇਂ ਐਪੀਸੋਡ। ਤੁਸੀਂ ਦੇਖਦੇ ਰਹੋ dainik savera ਟੀਵੀ।